ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਫਿਰੋਜ਼ਪੁਰ ਬਲਾਕ ਦੇ ਵਿੱਚ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਖੜ੍ਹੇ ਹਾਂ। ਨਵੀਂ ਗੱਟੀ ਰਾਜੋਕੇ ਪਿੰਡ ਦੇ ਵਿੱਚ ਖੜ੍ਹੇ ਹਾਂ। ਇੱਥੋਂ ਦੇ ਕਿਸਾਨਾਂ ਦੀ ਜਿੱਥੇ ਫਸਲ ਬਰਬਾਦ ਹੋ ਗਈ ਹੈ, ਬਿਲਕੁਲ ਨਸ਼ਟ ਹੋ ਗਈ ਹੈ, ਘਰਾਂ ਦੇ ਵਿੱਚ ਪਿਆ ਸਮਾਨ ਵੀ ਸਾਰਾ ਖਰਾਬ ਹੋ ਗਿਆ। ਉੱਥੇ ਇੱਥੇ ਦੋ ਭਰਾ ਖੜ੍ਹੇ ਨੇ ਸਕੇ, ਇੱਕ ਬੋਹੜ ਸਿੰਘ ਬਾਈ ਜੀ ਤੇ ਇੱਕ ਵੀਰਾ ਹੈਂ ਜੀ?
ਚਾਰ ਭਰਾ ਹੈ ਜੀ। ਚਾਰ ਭਰਾ ਸੀ।
ਚਾਰ ਭਰਾ। ਮੋਰਾ ਸਿੰਘ, ਮੋੜਾ ਸਿੰਘ, ਕੋਲੇ ਹੋ ਜਾ ਵੀਰੇ। ਬੋੜਾ ਸਿੰਘ, ਮੋੜਾ ਸਿੰਘ ਤੇ ਗੱਬਰ ਸਿੰਘ, ਕੁਲਦੀਪ ਸਿੰਘ, ਇਹ ਚਾਰ ਭਰਾ ਨੇ। ਇਹਨਾਂ ਦੀ 12 ਕਿੱਲੇ ਜ਼ਮੀਨ ਬਾਈ, 14 ਕਿੱਲੇ ਜ਼ਮੀਨ ਆ ਜਿਹੜੀ ਉਹ ਦਰਿਆ ਦੇ ਵਿੱਚ ਰੁੜ੍ਹ ਗਈ ਆ।
14 ਕਿੱਲੇ ਸੀ।
ਹੁਣ ਤੁਸੀਂ ਪੁੱਛੋਗੇ ਜ਼ਮੀਨ ਕਿੱਦਾਂ ਰੁੜ੍ਹ ਗਈ? ਜ਼ਮੀਨ ਇੱਦਾਂ ਰੁੜ੍ਹ ਗਈ ਵੀ ਉਹ ਦਰਿਆ ਹੀ ਬਣ ਗਈ। 40-40 ਫੁੱਟ ਡੂੰਘਾ ਦਰਿਆ ਚੱਲਦਾ ਉਹਦੇ ਵਿੱਚ। ਮਤਲਬ ਇੱਕ ਕਿਸਾਨ 5 ਫੁੱਟ ਡੂੰਘੀ ਖਾਰ ਪੈ ਗਈ, ਕਿਸੇ ਦੇ 10 ਪੈ ਗਈ ਜਾਂ ਕਿਸੇ ਦੇ ਖੇਤ 'ਚ ਮਿੱਟੀ ਆ ਗਈ ਰੁੜ੍ਹ ਕੇ, ਉਹ ਹੌਲੀ ਹੌਲੀ ਸਾਲ ਡੇਢ ਸਾਲ 'ਚ ਪੱਧਰ ਕਰ ਲੂ ਜਾਂ ਕੁਛ ਕਿਸਾਨ ਰਲ ਮਿਲ ਕੇ ਕਰ ਲੈਣਗੇ। ਪਰ ਜਿੱਥੇ 50-50 ਫੁੱਟ ਦੀ ਡੂੰਘੀ ਖਾਰ ਪੈ ਗਈ ਆ, ਉਹ ਤਾਂ ਕਿਸੇ ਰੂਪ ਦੇ ਵਿੱਚ ਵੀ ਵਿਹਲੀ ਹੋ ਹੀ ਨਹੀਂ ਸਕਦੀ, ਕਿਉਂਕਿ ਉੱਥੋਂ ਦੀ ਹੁਣ ਪਾਣੀ ਵਗਦਾ। ਪਤਾ ਨਹੀਂ ਕਦੋਂ ਜਾ ਕੇ ਦਰਿਆ ਦਾ ਵਹਾਅ ਬਦਲੂਗਾ, ਦੂਸਰੇ ਪਾਸੇ ਨੂੰ ਜਾਊਗਾ, ਫੇਰ ਕਿਤੇ ਉਹ ਫਸਲ, ਉਹ ਖੇਤ ਉਨੀ ਜਗ੍ਹਾ ਖਾਲੀ ਹੋਊਗੀ, ਫੇਰ ਉਹਦੇ ਵਿੱਚ 50 ਫੁੱਟ ਡੂੰਘਾ ਜਾ ਕੇ ਕਿੱਦਾਂ ਇਹ ਬਿਜਾਈ ਕਰਨਗੇ। ਤੇ ਇਹ ਬੜੀ ਵੱਡੀ ਤਰਾਸਦੀ ਆ। ਇਸ ਤਰ੍ਹਾਂ ਦੇ ਕਾਫੀ ਕਿਸਾਨ ਨੇ ਇਸ ਇਲਾਕੇ 'ਚ, ਪੂਰੇ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ, ਡੇਰਾ ਬਾਬਾ ਨਾਨਕ ਤੋਂ ਲੈ ਕੇ ਫਿਰੋਜ਼ਪੁਰ ਇੱਧਰ ਨੂੰ ਜਿਹੜਾ ਬਾਰਡਰ ਤੇ ਜਿੱਥੇ ਜਿੱਥੇ ਤੱਕ ਪਾਣੀ ਆਇਆ, ਬੜੇ ਕਿਸਾਨਾਂ ਦੇ ਇਸ ਤਰ੍ਹਾਂ ਦੇ ਨੁਕਸਾਨ ਹੋਏ ਨੇ। ਹੁਣ ਇਹਨਾਂ ਕਿਸਾਨਾਂ ਦੀ ਇੱਕ ਹੋਰ ਤਰਾਸਦੀ ਵੱਡੀ ਆ ਵੀ ਇਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਵਾ, ਇਹ ਕੱਚੀਆਂ ਵਾ, ਗਰਦੌਰੀ ਵਾਲੀਆਂ ਜ਼ਮੀਨਾਂ ਨਹੀਂ ਹੈਗੀਆਂ, ਗਰਦੌਰੀਆਂ ਵੀ ਟੁੱਟੀਆਂ ਹੋਈਆਂ। ਤਾਂ ਅਸੀਂ ਬੇਨਤੀ ਕਰਦੇ ਹਾਂ, ਜਿਵੇਂ ਨਵੀਂ ਗੱਟੀ, ਗੱਟੀ ਰਾਜੋਕੇ, ਇਹ ਇਲਾਕਾ ਜਿਹੜਾ ਇੱਧਰ ਫਿਰੋਜ਼ਪੁਰ ਦੇ ਬਾਰਡਰ ਤੇ ਪਾਕਿਸਤਾਨ ਦੇ ਤੇ ਬਿਲਕੁਲ ਲੱਗਦਾ, ਇੱਧਰ ਨੂੰ ਵੀ ਆਪਾਂ ਸਿੱਖ ਸੰਗਤਾਂ ਨੂੰ ਬੇਨਤੀ ਆ, ਤੁਸੀਂ ਆਵੋ, ਗੇੜਾ ਮਾਰੋ, ਆ ਕੇ ਇਹਨਾਂ ਲੋਕਾਂ ਦੀ ਬਾਂਹ ਫੜੋ। ਇਹਨਾਂ ਲੋਕਾਂ ਨੂੰ ਲੋੜ ਆ ਤੁਹਾਡੇ ਸਾਥ ਦੀ। ਹੁਣ ਇਹਨਾਂ ਵੀਰਾਂ ਨੂੰ ਆਪਾਂ ਜ਼ਮੀਨ ਤਾਂ ਦੇ ਨਹੀਂ ਸਕਦੇ ਵਾਪਸ ਲਿਆ ਕੇ, ਪਰ ਇਹਨਾਂ ਨੂੰ ਕੋਈ ਆਪਾਂ ਮਾਲੀ ਮਦਦ ਕਰ ਸਕਦੇ ਹਾਂ, ਆਪਣੇ ਹੱਥੀਂ ਆ ਕੇ ਕਰੋ। ਇਹਨਾਂ ਦੀ ਕੋਈ ਤੁਸੀਂ ਆ ਕੇ ਬਾਂਹ ਫੜ ਸਕਦੇ ਹੋ, ਪਰ ਆਪ ਆ ਕੇ, ਕੋਈ ਵਿਚੋਲਾ ਨਾ ਪਾਵੋ, ਇੱਥੇ ਆਵੋ। ਸਰਪੰਚ ਸਾਹਿਬ ਖੜ੍ਹੇ ਨੇ, ਤਾਰਾ ਸਿੰਘ ਇਸ ਪਿੰਡ ਦੇ ਮੌਜੂਦਾ ਸਰਪੰਚ ਨੇ, ਤੇ ਇੱਥੇ ਪਿੰਡ ਦੇ ਪਤਵੰਤੇ ਸੱਜਣ ਖੜ੍ਹੇ ਨੇ ਸਾਰੇ, ਗੁਰੂ ਘਰ ਦੇ ਬਾਹਰ ਖੜ੍ਹੇ ਹਾਂ ਅਸੀਂ। ਤੇ ਇਹ ਨਵੀਂ ਗੱਟੀ ਰਾਜੋਕੇ ਪਿੰਡ ਦੇ ਵਿੱਚ ਆ ਕੇ ਜੇ ਤੁਸੀਂ ਕਿਸੇ ਕਿਸਾਨ ਵੀਰ ਦੀ ਜ਼ਮੀਨ ਦੀ ਵਾਹ ਵਹਾਈ ਕਰਾ ਸਕਦੇ ਹੋ, ਬਿਜਾਈ ਕਰਾ ਸਕਦੇ ਹੋ, ਖਾਦ ਦੇ ਸਕਦੇ ਹੋ, ਬੀਜ ਦੇ ਸਕਦੇ ਹੋ, ਜ਼ਰੂਰ ਦੇਵੋ। ਕਿਉਂਕਿ ਅਸੀਂ ਵੀ ਇਸ ਨਗਰ ਦੀ ਜ਼ਿੰਮੇਵਾਰੀ ਲਈ ਹੈ 400 ਏਕੜ ਜ਼ਮੀਨ ਦੀ, ਜਿਹਦੀ ਵਾਹ ਵਹਾਈ, ਬੀਜ ਬਿਜਾਈ ਕਰਾ ਕੇ ਦੁਬਾਰਾ ਮੁੜ ਸੁਰਜੀਤ ਕਰਨ ਦੀ ਇਹਨਾਂ ਖੇਤਾਂ ਨੂੰ, ਜਿੱਥੇ ਬੇਆਬਾਦ, ਦੇਖੋ ਕਿੱਦਾਂ ਝੋਨੇ ਦੀ ਫਸਲ ਕਿੰਨੀ ਸੋਹਣੀ ਹੋਣੀ ਸੀਗੀ, ਲੱਖ ਰੁਪਈਏ ਦਾ ਝੋਨਾ ਨਿਕਲਣਾ ਸੀ ਇੱਕ ਕਿੱਲੇ ਚੋਂ, ਤੇ ਹੁਣ ਮਿੱਟੀ ਹੋ ਗਿਆ ਸਾਰਾ ਕੁਛ।
ਤੇ ਇਹ ਜ਼ਰੂਰ ਸਾਰੇ ਜਾਣੇ ਸਾਡਾ ਇਹ ਸਨੇਹਾ ਅੱਗੇ ਤੱਕ ਪਹੁੰਚਾਇਓ। ਸਾਡੇ ਨਾਲ ਭਗਤ ਪੂਰਨ ਸਿੰਘ ਸੇਵਾ ਸੁਸਾਇਟੀ ਤੋਂ ਗੁਰਧਿਆਨ ਸਿੰਘ ਰਾਣਾ ਵੀਰ, ਜਸਪ੍ਰੀਤ ਸਿੰਘ ਜੱਸਾ ਤੇ ਅਸੀਂ ਸਾਰੇ ਇਸ ਨਗਰ ਦੇ ਵਿੱਚ ਅੱਜ ਪਹੁੰਚੇ ਸੀ, ਜਿੱਥੇ ਦੇਖ ਕੇ ਬੜਾ ਦੁੱਖ ਵੀ ਹੋਇਆ, ਇਹਨਾਂ ਦੀਆਂ ਤਕਲੀਫਾਂ ਸੁਣੀਆਂ ਤੇ ਉੱਥੇ ਥੋੜਾ ਸਕੂਨ ਵੀ ਆਇਆ ਵੀ ਅਸੀਂ ਇਹਨਾਂ ਵੀਰਾਂ ਦੇ ਨਾਲ ਆ ਕੇ ਦੁੱਖ ਸਾਂਝਾ ਹੀ ਕੀਤਾ, ਇਹਨਾਂ ਦੇ ਨਾਲ ਆ ਕੇ ਖੜੇ ਹੋਏ, ਇਹਨਾਂ ਨੂੰ ਵੀ ਹੌਸਲਾ ਹੋਇਆ। ਤੇ ਅਸੀਂ ਇਸ ਨਗਰ ਦੀ ਜ਼ਮੀਨ 10 ਤਰੀਕ ਤੋਂ ਵਾਹ ਵਹਾਈ ਸ਼ੁਰੂ ਕਰਾਂਗੇ। ਹਜੇ ਪੂਰੀਆਂ ਪੈਲੀਆਂ ਬੱਤ ਨਹੀਂ ਆਈਆਂ, ਗਿੱਲੀਆਂ ਵਾ, ਤੇ 10 ਤਰੀਕ ਤੋਂ ਇੱਥੇ ਫਸਲਾਂ ਦੁਬਾਰਾ ਬੀਜਣ ਵਾਸਤੇ ਵਾਹ ਵਹਾਈ ਦਾ ਕੰਮ ਸ਼ੁਰੂ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।